ਆਪਾਂ ਦੁਰਗਾ ਗੁਪਤਾ ਜੀ ਦੀ ਸ਼ਹਾਦਤ ਤੋਂ ਕੰਮ ਸ਼ੁਰੂ ਹੋਇਆ ਸੀ ਤੇ ਲਗਾਤਾਰ ਉਸ ਤੋਂ ਬਾਅਦ ਚੁਣ ਚੁਣ ਕੇ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੋਵੇ, ਚਾਹੇ ਉਹ ਵਿਕਾਸ ਪ੍ਰਭਾਕਰ ਜੀ ਦੀ ਨੰਗਲ 'ਚ ਹੱਤਿਆ ਹੋਵੇ, ਰਵਿੰਦਰ ਗੁਸਾਈ ਜੀ ਦੀ ਲੁਧਿਆਣੇ 'ਚ ਹੱਤਿਆ ਹੋਵੇ, ਅਮਿਤ ਸ਼ਰਮਾ ਹਿੰਦੂ ਤਖਤ ਦੀ ਹੱਤਿਆ ਹੋਵੇ, ਦੁਰਗਾ ਗੁਪਤਾ ਦੀ ਹੱਤਿਆ ਹੋਵੇ, ਸੁਧੀਰ ਸੂਰੀ ਜੀ ਦੀ ਹੱਤਿਆ ਹੋਵੇ।
ਹਿੰਦੂ ਧਰਮ ਲਈ ਲੜਾਈ, ਹਿੰਦੂ ਧਰਮ ਦੀ ਰੱਖਿਆ ਲਈ ਜਿਹੜਾ ਸੰਘਰਸ਼ ਹੈ, ਪ੍ਰਧਾਨ ਜੀ ਵੱਲੋਂ ਕਾਫੀ ਲੰਬੇ ਸਮੇਂ ਤੋਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਇੱਕ ਜਿਹੜੇ ਪੰਜਾਬ ਦੇ ਮੌਜੂਦਾ ਹਾਲਾਤ ਨੇ, ਜਿਹੜੇ ਕਿ ਬੜੇ ਗੰਭੀਰ ਹਾਲਾਤ ਨੇ, ਦੋ ਹਜ਼ਾਰ ਸੋਲਾਂ ਤੋਂ ਦੇਖੀਏ ਆਪਾਂ ਦੁਰਗਾ ਗੁਪਤਾ ਜੀ ਦੀ ਸ਼ਹਾਦਤ ਤੋਂ ਕੰਮ ਸ਼ੁਰੂ ਹੋਇਆ ਸੀ ਤੇ ਲਗਾਤਾਰ ਉਸ ਤੋਂ ਬਾਅਦ ਚੁਣ ਚੁਣ ਕੇ ਹਿੰਦੂਆਂ ਨੂੰ ਟਾਰਗੇਟ ਕੀਤਾ ਜਾ ਰਿਹਾ, ਚਾਹੇ ਉਹ ਬ੍ਰਿਗੇਡੀਅਰ ਗਗਨੇਜਾ ਜੀ ਦੀ ਹੱਤਿਆ ਹੋਵੇ, ਚਾਹੇ ਉਹ ਵਿਕਾਸ ਪ੍ਰਭਾਕਰ ਜੀ ਦੀ ਨੰਗਲ 'ਚ ਹੱਤਿਆ ਹੋਵੇ, ਰਵਿੰਦਰ ਗੁਸਾਈ ਜੀ ਦੀ ਲੁਧਿਆਣੇ 'ਚ ਹੱਤਿਆ ਹੋਵੇ, ਅਮਿਤ ਸ਼ਰਮਾ ਹਿੰਦੂ ਤਖਤ ਦੀ ਹੱਤਿਆ ਹੋਵੇ, ਦੁਰਗਾ ਗੁਪਤਾ ਦੀ ਹੱਤਿਆ ਹੋਵੇ, ਸੁਧੀਰ ਸੂਰੀ ਜੀ ਦੀ ਹੱਤਿਆ ਹੋਵੇ। ਤਥਾਕਥਿਤ ਜਿਹੜੇ ਬੁੱਧੀਜੀਵੀ ਨੇ ਉਹ ਆਮ ਤੌਰ ਤੇ ਇੱਕ ਐਲੀਗੇਸ਼ਨ ਲਗਾਉਂਦੇ ਆ ਕਿ ਸ਼ਿਵ ਸੈਨਾ ਵਾਲੇ ਜੀ ਗਰਮ ਸਟੇਟਮੈਂਟਾਂ ਦਿੰਦੇ ਆ, ਬੜਾ ਗਰਮ ਬੋਲਦੇ ਆ, ਇਸ ਕਰਕੇ ਇਹਨਾਂ ਨੂੰ ਮਾਰਿਆ ਜਾਂਦਾ। ਮਨੋਰੰਜਨ ਕਾਲੀਆ ਜੀ ਕਿਹੜੇ ਗਰਮ ਸਟੇਟਮੈਂਟ ਦਿੰਦੇ ਸੀਗੇ ਜੀ? ਬ੍ਰਿਗੇਡੀਅਰ ਗਗਨੇਜਾ ਜੀ ਤੇ ਕਿਹੜੀ ਗਰਮ ਸਟੇਟਮੈਂਟ ਦੇ? ਮੇਰੇ ਖਿਆਲ 'ਚ ਕੋਈ ਫੇਸਬੁੱਕ ਤੇ ਅਕਾਊਂਟ ਨਹੀਂ, ਕੋਈ ਸਟੇਟਮੈਂਟ ਨਹੀਂ। ਵਿਕਾਸ ਪ੍ਰਭਾਕਰ ਜੀ ਦੇ ਕੋਈ ਸਟੇਟਮੈਂਟ ਨਹੀਂ, ਕੋਈ ਗਰਮ ਸਟੇਟਮੈਂਟ ਨਹੀਂ, ਕੋਈ ਅਖਬਾਰ 'ਚ ਕੋਈ ਚੰਗਾ ਮਾੜਾ ਬਿਆਨ ਹੀ ਨਹੀਂ। ਕਾਰਨ ਕਿ ਉਹ ਹਿੰਦੂਤਵ ਦੀ ਗੱਲ ਕਰਦੇ ਆ, ਉਹ ਸਨਾਤਨ ਦੀ ਗੱਲ ਕਰਦੇ ਆ, ਭਗਵੇਂ ਦੇ ਸਨਮਾਨ ਦੀ ਗੱਲ ਕਰਦੇ ਆ। ਸਾਡੇ ਸੰਗਠਨ ਦੇ ਸਰਦਾਰ ਹਰਕੀਰਤ ਸਿੰਘ ਖੁਰਾਨਾ ਕਿਉਂ ਟਾਰਗੇਟ ਕੀਤਾ ਗਿਆ? ਕਿਉਂਕਿ ਸਿੱਖ ਨੇ। ਕਿ ਸਿੱਖ ਹੋਣਾ ਤੇ ਭਗਵੇਂ ਦਾ ਸਨਮਾਨ ਕਰਨਾ ਮਾੜੀ ਗੱਲ ਹੈ ਕੋਈ? ਸਮੇਂ ਦੀਆਂ ਸਰਕਾਰਾਂ, ਚਾਹੇ ਮੌਜੂਦਾ ਸਰਕਾਰ ਆ, ਇਸ ਵੇਲੇ ਹਿੰਦੂਆਂ ਨੂੰ ਚੁਣ ਚੁਣ ਕੇ ਚੁਣ ਚੁਣ ਕੇ ਟਾਰਗੇਟ ਕੀਤਾ ਜਾ ਰਿਹਾ। ਸੋ ਸ਼ਿਵ ਸੈਨਾ ਹਿੰਦ ਨੇ ਇੱਕ ਫੈਸਲਾ ਕੀਤਾ ਹੈ ਕਿ ਅਸੀਂ ਜਿਹੜੇ ਦੇਖੋ ਭਾਰਤ ਜਿਹੜਾ ਆ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ ਤੇ ਪੰਜਾਬ ਜਿਹੜਾ ਦੇਸ਼ ਦਾ ਤਾਜ ਹੈ, ਭਾਰਤ ਦਾ ਨੁਕਸਾਨ ਪਹੁੰਚਾਉਣ ਵਾਸਤੇ ਜਿਹੜਾ ਸਾਡਾ ਵਿਰੋਧੀ ਦੇਸ਼ ਹੈ ਪਾਕਿਸਤਾਨ, ਜਿਹਦੀ ਸਭ ਤੋਂ ਬਦਨਾਮ ਦੁਨੀਆ ਦੀ ਏਜੰਸੀ ਹੈ I S I, ਤੇ ਕੁਝ ਉਹਦੇ ਟੁਕੜਿਆਂ ਦੇ ਪੜਨ ਵਾਲੇ ਸਾਡੇ ਜਿਹੜੇ ਗੱਦਾਰ, ਚਾਹੇ ਹਰਵਿੰਦਰ ਰਿੰਦਾ ਆ, ਚਾਹੇ ਗੁਰਵੰਤ ਪੰਜ ਸਿੰਘ ਪੰਨੂ ਆ, ਜਿਹੜੇ ਕਿ I S I ਦੇ ਟੁਕੜਿਆਂ ਦੇ ਪਲ ਰਹੇ ਆ, ਉਹ ਹਮੇਸ਼ਾ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਲਈ ਤਰ੍ਹਾਂ ਤਰ੍ਹਾਂ ਦੇ ਹਥਕੰਡੇ ਬਣਾਉਂਦੇ ਆ। ਉੱਥੋਂ ਕਦੇ ਆਰ ਡੀ ਐਕਸ ਭੇਜ ਰਹੇ ਆ, ਕਦੇ ਹੈਂਡ ਗ੍ਰਨੇਡ, ਕਦੇ ਕੋਈ ਗੋਲੀਆਂ, ਕਦੇ ਕਦੇ ਟਾਰਗੇਟ ਕਿਲਿੰਗਸ ਕਰਾ ਰਹੇ, ਕਦੇ ਹਿੰਦੂਆਂ ਨੂੰ ਟਾਰਗੇਟ ਕਰਾ ਰਹੇ, ਕਦੇ ਕੁਛ ਕਰ ਰਹੇ, ਕਦੇ ਕੁਛ ਕਰ ਰਹੇ ਆ, ਜਿਹੜੇ ਕਿ ਹਮੇਸ਼ਾ ਇਹੀ ਕੋਸ਼ਿਸ਼ ਕਰਦੇ ਕਿ ਜਿਹੜਾ ਹਿੰਦੂ ਸਿੱਖਾਂ ਦਾ ਮਾਸ ਨੂੰ ਦਾ ਰਿਸ਼ਤਾ ਆ ਉਹ ਖਤਮ ਹੋਵੇ, ਪੰਜਾਬ 'ਚ ਅਸ਼ਾਂਤੀ ਫੈਲੇ। ਕਦੇ ਥਾਣਿਆਂ ਨੂੰ ਟਾਰਗੇਟ ਕਰ ਰਹੇ ਆ, ਕਦੇ ਪੁਲਿਸ ਚੌਂਕੀਆਂ ਦੇ ਹੈਂਡ ਗ੍ਰਨੇਡ ਸੁੱਟੇ ਜਾ ਰਹੇ ਆ। ਪਰ ਮੈਂ ਇਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ, ਅੱਜ ਦੇ ਟਾਈਮ 'ਚ ਛੋਟਾ ਜਿਹਾ ਪੰਜ ਸੱਤ ਹਜ਼ਾਰ ਦਾ ਮੋਬਾਈਲ 'ਚ ਗੂਗਲ ਦੀ ਸਰਵਿਸ ਹੁੰਦੀ ਆ, ਜਿਹਦੇ 'ਚ ਪੁਰਾਣਾ ਇਤਿਹਾਸ ਬੜੇ ਆਸਾਨੀ ਨਾਲ ਨਿਕਲ ਜਾਂਦਾ ਹੈ। ਪੰਜਾਬ ਪੁਲਿਸ ਦੀ ਹਿਸਟਰੀ ਭੁੱਲ ਰਿਹਾ। ਬੱਬਰ ਖਾਲਸਾ, ਬੱਬਰ ਖਾਲਸਾ, ਖਾਲਿਸਤਾਨ ਲਿਬਰੇਸ਼ਨ ਫੋਰਸ, ਭਿੰਡਰਾਂਵਾਲਾ, ਟਾਈਗਰ ਫੋਰਸ, ਕਿੰਨੀਆਂ ਅੱਤਵਾਦੀ ਆਰਗੇਨਾਈਜੇਸ਼ਨ ਸੀਗੀਆਂ ਜਿਹਦਾ ਪੰਜਾਬ ਪੁਲਿਸ ਨੇ ਖਾਤਮਾ ਕਰ ਦਿੱਤਾ। ਚਾਹੇ ਆ ਮਨਿੰਦਰ ਕਾਲੀਆ ਜੀ ਤੇ ਹਮਲਾ ਹੋਵੇ, ਚਾਹੇ ਕੋਈ ਵੀ ਆ, ਬਹੱਤਰ ਘੰਟੇ ਚ, ਅੜਤਾਲੀ ਘੰਟੇ ਚ, ਚੌਵੀ ਘੰਟੇ ਚ ਪੰਜਾਬ ਪੁਲਿਸ ਦੇ ਜਾਬਾਜ਼ ਅਫਸਰ, ਚਾਹੇ ਇਹਨੂੰ ਯੂਪੀ ਤੋਂ, ਚਾਹੇ ਬਿਹਾਰ ਤੋਂ, ਚਾਹੇ ਨਾਗਾਲੈਂਡ ਤੋਂ, ਚਾਹੇ ਨੇਪਾਲ ਤੋਂ ਦੋਸ਼ੀਆਂ ਨੂੰ ਫੜ ਕੇ ਲਿਆਂਦੇ ਆ। ਪਰ ਜਿਹੜੇ ਵਿੱਚ ਬੈਠੇ ਗੱਦਾਰ, ਜਿਹਦੇ ਵਿੱਚ ਮੈਂ ਕਹਿਣ ਚ ਗੁਰੇਜ਼ ਨਹੀਂ ਕਰਾਂਗਾ, ਸੁਖਪਾਲ ਸਿੰਘ ਖਹਿਰਾ, ਸਿਮਰਨਜੀਤ ਸਿੰਘ ਮਾਨ, ਜਿਨ੍ਹਾਂ ਦਾ ਕੰਮ ਕੀ ਆ, ਜਿਹੜੇ ਹੁਣ ਮੈਂ ਪਿੱਛੇ ਦੇਖ ਰਿਹਾ ਸੀ, ਇਹ ਜੀ ਐਨਕਾਊਂਟਰ ਬੜੇ ਗਲਤ ਹੋ ਰਹੇ ਆ, ਬੜੇ ਗਲਤ ਐਨਕਾਊਂਟਰ ਹੋ ਰਹੇ ਆ। ਜਿਸ ਦਿਨ ਸੁਖਪਾਲ ਸਿੰਘ ਖਹਿਰੇ ਦੇ ਘਰੇ ਗ੍ਰਨੇਡ ਚੱਲੇਗਾ ਨਾ, ਜਾਂ ਸਿਮਰਨਜੀਤ ਸਿੰਘ ਮਾਨ ਦੇ ਘਰੇ ਗ੍ਰਨੇਡ ਚੱਲੇਗਾ, ਫੇਰ ਉਹਨਾਂ ਨੂੰ ਪੁੱਛਿਆ ਜਾਏਗਾ ਵੀ ਐਨਕਾਊਂਟਰ ਸਹੀ ਹੁੰਦੇ ਆ, ਗਲਤ ਹੁੰਦੇ ਆ। ਅਸੀਂ ਵੀ ਕਿਸੇ ਦੇ ਕਿਸੇ ਦੀ ਜਾਨ ਦੇ ਦੁਸ਼ਮਣ ਨਹੀਂ ਆ, ਕਿਸੇ ਦਾ ਅਸੀਂ ਨੁਕਸਾਨ ਕਰੇ। ਮੈਂ ਤਾਂ ਪਹਿਲਾਂ ਵੀ ਹੱਥ ਜੋੜਦਾ ਸੀ ਕਿ ਜਿੰਨੇ ਵੀ ਗੈਂਗਸਟਰ ਨੇ, ਇਹ ਸਮੇਂ ਦੀਆਂ ਸਰਕਾਰਾਂ ਦੀ ਗਲਤੀਆਂ ਨੇ। ਜੇ ਪੰਜਾਬ 'ਚ ਕੋਈ ਵੱਡਾ ਉਦਯੋਗ ਆਇਆ ਹੁੰਦਾ, ਟਾਟਾ ਮਰੂਤੀ ਵਰਗਾ ਉਦਯੋਗ ਆਇਆ ਹੁੰਦਾ, ਬੱਚੇ ਬੇਰੁਜ਼ਗਾਰ ਨਾ ਹੁੰਦੇ, ਕਿਉਂਕਿ ਵਿਹਲਾ ਦਿਮਾਗ ਸੁਣਾਉਂਦਾ ਸ਼ੈਤਾਨ ਦਾ ਘਰ। ਪਰ ਜਿਹੜੇ ਆਹ ਸ਼ੈਤਾਨ ਦੇ ਘਰ ਘਰ ਵੇੜੇ ਬਣੀ ਬੈਠੇ ਆ, ਚਾਹੇ ਗੋਲਡੀ ਬਰਾੜ ਆ, ਆ ਬਲੂੰਗੜਾ ਜਿਹਾ ਜਿਹੜਾ ਇੱਕ ਜੇਲ੍ਹ 'ਚ ਬੈਠਾ ਗੁਜਰਾਤ 'ਚ, ਲਾਰੈਂਸ ਬਿਸ਼ਨੋਈ, ਪਿੱਛੇ ਜੀ ਮੈਂ ਵੀ ਉਹਦੀ ਫੇਵਰ 'ਚ ਥੋੜ੍ਹਾ ਬੋਲਿਆ ਸੀ। ਮੈਂ ਕਿਹਾ ਯਾਰ ਇਹ ਬੜਾ ਦੇਸ਼ ਭਗਤੀ ਦੀਆਂ ਗੱਲਾਂ ਕਰ ਰਿਹਾ, ਭਗਤ ਸਿੰਘ ਦੀਆਂ ਕਵਿਤਾ ਪੜ੍ਹ ਰਿਹਾ, ਦੀਵਾਲੀ ਤੇ ਮੈਸੇਜ ਦੇ ਰਿਹਾ, ਗਊ ਗਊ ਮਾਤਾ ਦੀਆਂ ਗੱਲਾਂ ਕਰ ਰਿਹਾ, ਕੀ ਦੇਖਣ ਚ ਆਇਆ? ਮੈਂ ਹੁਣੇ ਦੇਖਿਆ ਇੱਕ ਮਿਨਿਸਟਰ ਦਾ ਬਿਆਨ ਆਇਆ ਸੀ ਕਿ ਜਿਹੜਾ ਮਨਿੰਦਰ ਕਾਲੀਆ ਜੀ ਤੇ ਹਮਲਾ ਹੋਇਆ, ਸ਼ਹਿਨਾਜ਼ ਭੱਟੀ ਤੇ ਇਹਨੇ ਕੀਤਾ, ਆਪਣਾ ਲਾਰੈਂਸ ਬਿਸ਼ਨੋਈ ਦੇ ਬੰਦੇ ਨੇ ਕੀਤਾ। ਇਹ ਗੈਂਗਸਟਰ ਨਹੀਂ, ਇਹਨਾਂ ਨੂੰ ਗੈਂਗਸਟਰ, ਮੈਂ ਮੀਡੀਆ ਨੂੰ ਅਪੀਲ ਕਰਦਾ, ਇਹਨਾਂ ਨੂੰ ਗੈਂਗਸਟਰ ਸ਼ਬਦ ਲਿਖਣਾ ਬੰਦ ਕਰੋ। ਇਹ ਬੇਸਿਕਲੀ ਭੁੱਖ ਮੰਗੇ ਨੇ, ਭਿਖਾਰੀ ਨੇ ਇਹ, ਇਹਨਾਂ ਨੂੰ ਕਟੋਰੇ ਵੇਲਣੇ ਚਾਹੀਦੇ ਆ, ਜਿਹੜੇ ਕਿ ਬਿਜ਼ਨਸਮੈਨਾਂ ਨੂੰ ਹਰਾਸਮੈਂਟ ਕਰ ਰਹੇ ਆ, ਬਿਜ਼ਨਸਮੈਨਾਂ ਨੂੰ ਫਿਰੌਤੀਆਂ ਮੰਗ ਰਿਹਾ। ਤਰਨ ਤਾਰਨ ਵੱਲੋਂ ਦੇਖਿਆ ਕਿ ਪੈਟਰੋਲ ਪੰਪ ਤੇ ਉਹ ਵਿਚਾਰੇ ਘਾਇਲ ਵੀ ਹੋ ਗਿਆ, ਫੇਰ ਵੀ ਉਹਨੂੰ ਬਖਸ਼ ਨਹੀਂ ਰਹੇ। ਇਹਦਾ ਸਭ ਦਾ ਸਵਾਲ ਕੇਂਦਰ ਸਰਕਾਰ ਨੂੰ ਅਪੀਲ ਹੈ ਕਿ ਪੰਜਾਬ ਪੁਲਿਸ ਦੇ ਨਾਲ ਨਾਲ ਸੀਆਰਪੀਐਫ, ਕੇਂਦਰ ਅਰਧ ਸੈਨਿਕ ਬਲ ਇੱਥੇ ਤੈਨਾਤ ਕੀਤੇ ਜਾਣ, ਜਿਹੜੇ ਕਿ ਪੰਜਾਬ ਪੁਲਿਸ ਨਾਲ ਮਿਲ ਕੇ, ਜਿਵੇਂ ਅੱਤਵਾਦ ਦੇ ਸਮੇਂ ਸੀਆਰਪੀ ਦਾ ਸੀਆਰਪੀ ਦੀ ਹੈਲਪ ਦਿੱਤੀ ਕੀਤੀ ਹੈ ਪੰਜਾਬ ਪੁਲਿਸ ਨੇ, ਆਪਸ ਵਿੱਚ ਦੋਨਾਂ ਨੇ ਇਕੱਠੇ ਹੋ ਕੇ ਖਤਮ ਕੀਤਾ, ਇਹਨਾਂ ਦੇ ਖਾਤਮੇ ਲਈ ਜ਼ਰੂਰੀ ਹੈ।
ਪ੍ਰਧਾਨ ਜੀ, ਅੱਜ ਪੰਜਾਬ ਦੇ ਹਾਲਾਤ।
ਸਰ, ਇਹਦੇ ਵਿੱਚ ਜਿਹੜਾ ਕਸੂਰ ਹੈ ਕਿ ਤਾਂ ਸਮੇਂ ਦੀਆਂ ਸਰਕਾਰਾਂ ਦਾ ਆ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਸੀ, ਚਾਹੇ ਕਾਂਗਰਸ ਦੀ ਸਰਕਾਰ ਸੀ, ਚਾਹੇ ਮੌਜੂਦਾ ਸਰਕਾਰ ਆ।
ਕਿ ਮੈਂ ਪਹਿਲਾਂ ਬੋਲ ਕੇ ਹਟਿਆ ਕਿ ਵੱਡਾ ਕੋਈ ਉਦਯੋਗ ਨਹੀਂ ਆਇਆ, ਬਿਜ਼ਨਸ ਨਹੀਂ ਆਇਆ, ਲੋਕ ਬੇਰੋਜ਼ਗਾਰ ਨੇ। ਬੇਰੋਜ਼ਗਾਰ ਬੰਦਾ ਹੀ ਗਲਤ ਕੰਮ ਕਰਦਾ ਜ਼ਿਆਦਾਤਰ, ਪਰ ਆਹ ਬੇਰੋਜ਼ਗਾਰੀ ਦਾ ਕਾਰਨ ਨਹੀਂ ਹੈ। ਗੋਲਡੀ ਬਰੋਡ ਬਰਾੜ ਕੋਈ ਬੇਰੋਜ਼ਗਾਰ ਨਹੀਂ ਹੈ, ਅਰਸ਼ ਡੱਲਾ ਕੋਈ ਬੇਰੋਜ਼ਗਾਰ ਨਹੀਂ ਹੈ, ਹੈਪੀ ਬੰਸੀਆ ਕੋਈ ਬੇਰੋਜ਼ਗਾਰ ਨਹੀਂ ਹੈ, ਲੱਖਾ ਲੰਡਾ ਛੰਡਾ ਜਿਹੜੇ ਆ ਬੇਰੋਜ਼ਗਾਰ ਨਹੀਂ ਹੈ। ਆ ਇੱਕ ਪਿੱਛੇ ਜੀ ਇੱਕ ਵੀਡੀਓ ਆਈ ਸੀ, ਫੌਜੀ ਫੌਜੀ ਉਹ ਬੇਰੋਜ਼ਗਾਰ ਨਹੀਂ ਹੈ। ਬਾਹਰ ਬੈਠ ਕੇ ਜਾਣ ਜਾਣ ਕੇ ਬਾਰ-ਬਾਰ ਟਾਰਗੇਟ ਕਿਲਿੰਗ ਕਰਾ ਰਹੇ ਨੇ। ਉਹ ਗੁਰਵੰਤ ਪੰਨੂ ਚਲਾਕ ਲੋਂਗੜੀ ਜਿਹੜਾ ਬਾਹਰ ਬੈਠਾ, ਉਹ ਜੀ ਹੁਣ ਬਾਬਾ ਸਾਹਿਬ ਭੀਮ ਸਾਹਿਬ ਅੰਬੇਦਕਰ ਸਾਹਿਬ ਦੀਆਂ ਬੁੱਤਾਂ ਦੇ ਦੁਆਲੇ ਹੋ ਗਏ ਹੋ। ਇਹ ਕੀ ਕਿੱਥੇ ਆਪ ਤੁਸੀਂ ਇੰਨੇ ਡਰਪੋਕ ਹੋ, ਆਪਣੇ ਪਰਸਨਲ ਜਿਮ 'ਚ ਚਾਰ ਬੋਡੀਗਾਰਡ ਲੈ ਕੇ ਬੁਲਟ ਪ੍ਰੂਫ ਜੈਕਟ ਪਾ ਕੇ ਜਾ ਰਹੇ ਹੋ। ਫਿਰ ਜਿਸੇ ਗੱਲਾਂ ਕਰਦੇ ਜੀ ਇਹ ਸ਼ਿਵ ਸੈਨਾ ਵਾਲੇ ਜੀ ਬੜਾ ਗਲਤ ਬੋਲਦੇ ਆ। ਕਿੱਥੇ ਗਲਤ ਬੋਲਦੇ ਆ? ਮੇਰੀ ਇੱਕ ਗਲਤ ਸਟੇਟਮੈਂਟ ਦਿਖਾ ਦਿਓ। ਅਸੀਂ ਤਾਂ ਸਿਰਫ ਇਹ ਕਹਿੰਦੇ ਜਿਹੜਾ ਦੇਸ਼ ਦੀ ਏਕਤਾ ਔਰ ਅਖੰਡਤਾ ਨੂੰ ਤੋੜੇਗਾ ਉਹਦੇ ਅਸੀਂ ਖਿਲਾਫ। ਸਾਡੇ ਸੰਗਠਨ 'ਚ ਮੁਸਲਮਾਨ ਵੀ ਹੈ, ਸਾਡੇ ਤਰਫ ਸਿੱਖ ਵੀ ਨੇ, ਸਾਡੇ ਸੰਗਠਨ 'ਚ ਕ੍ਰਿਸਚਨ ਵੀ ਨੇ। ਹਰ ਉਹ ਬੰਦਾ ਹੈ ਜਿਹੜਾ ਭਗਵੇਂ ਦਾ ਸਨਮਾਨ ਕਰਦਾ, ਤਿਰੰਗੇ ਦਾ ਸਨਮਾਨ ਕਰਦਾ। ਅੱਜ ਮੇਰੇ ਨਾਲ ਸਾਡੇ ਸੰਗਠਨ ਦੇ ਰਾਸ਼ਟਰੀ ਧਰਮ ਗੁਰੂ ਰੰਜਨ ਸ਼ਾਸਤਰੀ ਜੀ ਨੇ, ਸਾਡੇ ਦਿਹਾਤੀ ਵਿੰਗ ਦੇ ਸੂਬੇ ਦੇ ਪ੍ਰਧਾਨ ਪੰਡਿਤ ਕਾਲਾ ਭੜੀ ਜੀ ਨੇ ਨੇ ਰਾਹੁਲ ਮਚੰਦਾ ਜੀ ਯੂਥ ਵਿੰਗ ਦੇ ਪ੍ਰਧਾਨ ਨੇ, ਅਨੁਜ ਗੁਪਤਾ ਜੀ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਨੇ, ਗੌਤਮ ਸ਼ਰਮਾ ਜੀ ਸਟੂਡੈਂਟ ਵਿੰਗ ਦੇ ਪ੍ਰਧਾਨ ਨੇ, ਮਨੋਜ ਸ਼ਰਮਾ ਜੀ ਨੇ ਤੇ ਮਹੰਤ ਕਸ਼ਮੀਰ ਗਿਰੀ ਜੀ ਨੇ ਸਾਡੇ ਸੰਗਠਨ ਦੇ। ਉਹਦੀ ਪਹਿਲੀ ਗੱਲ ਆ, ਸਾਡਾ ਸਿਆਸੀ ਪਾਰਟੀ, ਸਾਡਾ ਕੋਈ ਸਿਆਸੀ ਸੰਗਠਨ ਨਹੀਂ ਹੈ, ਸਾਡਾ ਧਾਰਮਿਕ ਸੰਗਠਨ ਆ। ਮੇਰੀ ਇਹਨਾਂ ਸਭ ਨੂੰ ਬੇਨਤੀ ਹੈ ਕਿ ਪੰਜਾਬ ਬੜਾ ਸੰਵੇਦਨਸ਼ੀਲ ਮਾਹੌਲ ਤੇ ਚੱਲ ਰਿਹਾ, ਬੜੇ ਸੰਵੇਦਨਸ਼ੀਲ ਮਾਹੌਲ ਹੈ, ਬੜਾ ਗੰਭੀਰ ਟਾਈਮ ਹੈ। ਇਹਨੂੰ ਸਾਰੀਆਂ ਪਾਰਟੀਆਂ ਨੂੰ, ਜਿਵੇਂ ਕਹਿੰਦੇ ਨਾ ਐਮਰਜੈਂਸੀ ਦੇ ਟਾਈਮ ਸਾਰੀਆਂ ਪਾਰਟੀਆਂ, ਉਸ ਤੋਂ ਬਾਅਦ ਕੁਝ ਪ੍ਰੋਬਲਮ ਹੋਈ ਸੀ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਸੀਗੀਆਂ। ਇਸ ਵੇਲੇ ਵੀ ਸਾਰੀਆਂ ਪਾਰਟੀਆਂ ਨੂੰ ਚਾਹੀਦਾ ਕਿ ਆਪਣੇ ਗਿਲੇ ਸ਼ਿਕਵੇ ਖਤਮ ਕਰਕੇ, ਜਿਸ ਦੌਰ ਚੋਂ ਪੰਜਾਬ ਗੁਜ਼ਰ ਰਿਹਾ, ਪਤਾ ਨਹੀਂ ਹੈ ਸਵੇਰੇ ਨੰਬਰ ਕਿਹਦਾ ਲੱਗ ਜਾਣਾ। ਇਹ ਜ਼ਰੂਰੀ ਨਹੀਂ ਹੈ ਨਿਸ਼ਾਂਤ ਸ਼ਰਮੇ ਦਾ ਹੀ ਲੱਗਣਾ, ਇਹ ਕਿਸੇ ਦਾ ਵੀ ਨੰਬਰ ਲੱਗ ਸਕਦਾ। ਜੋ ਇਸ ਵੇਲੇ ਹਾਲਾਤ ਨੇ, ਜਿਵੇਂ ਹੈਂਡ ਗ੍ਰਨੇਡ ਜਿਹੜੇ ਥਾਣੇ 'ਚ ਹੈਂਡ ਗ੍ਰਨੇਡ ਸੁੱਟ ਰਹੇ ਆ, ਦੇਖੋ ਉਹਨਾਂ ਦੇ ਹੌਸਲੇ ਕਿੰਨੇ ਖੁੱਲੇ ਹੋਏ ਆ। ਉਹ ਸੁੱਟਣ ਤੋਂ ਬਾਅਦ ਸ਼ਰੇਆਮ ਵੀਡੀਓ ਪਾਉਂਦੇ ਆ ਕਿ ਮੈਂ ਸੁੱਟਿਆ, ਕਿਸੇ ਹੋਰ ਨੂੰ ਨਾ ਫੜ ਲਿਆ, ਮੈਂ ਸੁੱਟਿਆ, ਜੋ ਕਰਨਾ ਕਰ ਲਿਓ। ਇਸ ਤੋਂ ਬੇਖੌਫ ਜਿਹੜੇ ਕੀ ਹੋਣਗੇ? ਪਰ ਦੁੱਖ ਕਿੱਥੇ ਆਂਦਾ? ਇੱਧਰ ਕਿਤੇ ਐਨਕਾਊਂਟਰ ਹੁੰਦਾ, ਉਧਰ ਸੁਖਪਾਲ ਖਹਿਰੇ ਦੀ ਸਟੇਟਮੈਂਟ ਆ ਜਾਂਦੀ ਹੈ ਜੀ ਇਹ ਫੇਕ ਐਨਕਾਊਂਟਰ ਹੈ ਜੀ, ਜਾਂਚ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ। ਆਪ ਤੁਸੀਂ ਐਨਡੀਪੀਐਸ ਕੇਸਾਂ 'ਚ ਫਸੇ ਹੋਏ ਹੋ, ਆਪ ਤੁਸੀਂ ਗੰਭੀਰ ਅਫਸਰਾਂ ਦੇ ਉੱਪਰ ਐਲੀਗੇਸ਼ਨ ਲਾਉਣ ਨੂੰ ਮਿੰਟ ਲਾਉਂਦੇ ਹੋ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸ਼ਿਵ ਸੈਨਾ ਹਿੰਦ ਦੇ ਜਿਹੜੇ ਕੌਮੀ ਰਾਸ਼ਟਰੀ ਪ੍ਰਧਾਨ ਨੇ ਨਿਸ਼ਾਂਤ ਸ਼ਰਮਾ ਜੀ, ਅੱਜ ਸਾਡੇ ਗ੍ਰਹਿ ਵਿਖੇ ਆਏ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਹੈਗਾ ਵੀ ਇਹਨਾਂ ਵੱਲੋਂ ਦੇਖੋ ਬਹੁਤ ਲੰਬੇ ਸਮੇਂ ਤੋਂ ਹਿੰਦੂ ਧਰਮ ਲਈ ਲੜਾਈ, ਹਿੰਦੂ ਧਰਮ ਦੀ ਰੱਖਿਆ ਲਈ ਜਿਹੜਾ ਸੰਘਰਸ਼ ਹੈ, ਪ੍ਰਧਾਨ ਜੀ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਇਹ ਸ਼ੁਰੂ ਕੀਤਾ ਹੋਇਆ ਹੈ, ਜਿਸ ਲਈ ਜਿਸ ਦੇ ਬਦਲੇ ਵਿੱਚ ਇਹਨਾਂ ਨੂੰ ਬਹੁਤ ਵਾਰ, ਯਾਨੀ ਕਿ ਇਹ ਕਹਿ ਸਕਦੇ ਆਪਾਂ ਵੀ ਸੰਤਾਪ ਝੱਲਣਾ ਪਿਆ, ਪਰ ਇਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਜਿਹੜੀ ਲੜਾਈ ਹੈ, ਹਿੰਦੂ ਸਿੱਖ ਏਕਤਾ ਕਹਿ ਲਓ, ਏਕਤਾ ਅਖੰਡਤਾ ਪੰਜਾਬ ਦੀ, ਸਭ ਦੀ ਲੜਾਈ ਇਹਨਾਂ ਵੱਲੋਂ ਤਕੜੇ ਹੋ ਕੇ ਲੜੀ ਜਾ ਰਹੀ ਹੈ। ਤੇ ਮੈਂ ਵੀ ਤਕਰੀਬਨ ਪੰਦਰਾਂ ਵੀਹ ਸਾਲ ਤੋਂ ਇਹਨਾਂ ਨਾਲ ਜੁੜਿਆ ਹੋਇਆ ਤੇ ਅਸੀਂ ਵੀ ਇਹਨਾਂ ਦੇ ਨਾਲ ਜੋ ਵੀ ਇਹਨਾਂ ਨੇ ਹੁਣ ਤੱਕ ਹੁਕਮ ਕੀਤਾ ਹੈ, ਇਹਨਾਂ ਦੇ ਨਾਲ ਜਿਹੜੀ ਹਿੰਦੂ ਧਰਮ ਦੀ ਜਿਹੜੀ ਵੀ ਲੜਾਈ ਹੈ, ਅੱਤਵਾਦ ਖਾਲਿਸਤਾਨ ਦੇ ਵਿਰੁੱਧ ਵੀ ਜਿਹੜੀ ਇਹ ਬੇਖੌਫ ਹੋ ਕੇ ਲੜਾਈ ਲੜ ਰਹੇ ਨੇ, ਅਸੀਂ ਉਹਦੇ ਨਾਲ ਆ। ਹੁਣ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਇਹਨਾਂ ਨੇ ਵੀ ਹਰ ਪਿੰਡ ਪਿੰਡ ਦੇ ਵਿੱਚ, ਹਰ ਘਰ ਘਰ ਤੱਕ ਪਹੁੰਚ ਕੇ ਹਿੰਦੂਆਂ ਨੂੰ ਜਗਾਉਣ ਦਾ ਜਿਹੜਾ ਇਹ ਉਪਰਾਲਾ ਸ਼ੁਰੂ ਕਰਨ ਜਾ ਰਹੇ ਨੇ, ਉਸ ਮੁਹਿੰਮ ਦੇ ਵਿੱਚ ਵੀ ਮੈਂ ਪ੍ਰਧਾਨ ਜੀ ਨੂੰ ਵਿਸ਼ਵਾਸ ਦਿਵਾਉਣਾ ਵੀ ਅਸੀਂ ਸਾਡੇ ਅਨੁਜ ਜੀ, ਗੌਤਮ ਜੀ, ਅੱਜ ਭਾਂਬਰੀ ਜੀ ਸਾਡੇ ਖੰਨੇ ਦੇ ਜਿਹੜੇ ਵੀ ਸਾਡੇ ਨਾਲ ਸਾਡੀ ਖੰਨੇ ਦੇ ਵਿੱਚ ਵੀ ਜਿਹੜੇ ਨੁਮਾਇੰਦੇ ਇਹਨਾਂ ਦੇ ਹੈਗੇ ਨੇ, ਉਹਨਾਂ ਨੂੰ ਨਾਲ ਲੈ ਕੇ ਵੀ ਅਸੀਂ ਇਸ ਇਲਾਕੇ ਦੇ ਵਿੱਚ ਵੀ ਜਿੰਨਾ ਵੀ ਵੱਧ ਤੋਂ ਵੱਧ ਜਿਹੜਾ ਸ਼ਿਵ ਸੈਨਾ ਹਿੰਦ ਦਾ ਜੋ ਵੀ ਇਹਨਾਂ ਨੇ ਪ੍ਰੋਗਰਾਮ ਜਿਹੜਾ ਅੱਜ ਦਿੱਤਾ ਹੈਗਾ, ਉਹਦੇ ਤਹਿਤ ਜਿਹੜਾ ਬਹੁਤ ਇਹਨਾਂ ਦੇ ਨਾਲ ਉਪਰਾਲਾ ਕੀਤਾ ਜਾਏਗਾ। ਜੈ ਹਿੰਦ।